ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਕੁਐਸਚਨ ਕਰਾਂਗੇ ਵਾਰ ਕਾਵਿ, ਵਾਰ ਕਾਵਿ ਦੀ ਪਰਿਭਾਸ਼ਾ, ਪ੍ਰਕਿਰਤੀ ਤੇ ਵਿਸ਼ੇਸ਼ਤਾਵਾਂ। ਚਾਹੇ ਤੁਹਾਨੂੰ ਇਕੱਲਾ ਕੁਐਸਚਨ ਵਿਸ਼ੇਸ਼ਤਾਵਾਂ ਪੁੱਛ ਲੈਣ ਤਾਂ ਵੀ ਇਹੀ ਆਊਗਾ, ਚਾਹੇ ਤੁਹਾਨੂੰ ਪੁੱਛ ਲੈਣ ਵਾਰ ਦੀ ਪਰਿਭਾਸ਼ਾ ਦੇ ਅਤੇ ਇਸ ਦੇ ਤੱਤਾਂ ਦਾ ਵਰਣਨ ਕਰੋ ਤਾਂ ਵੀ ਇਹੀ ਆਨਸਰ ਆਊਗਾ। ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਰ ਕਾਵਿ ਪੰਜਾਬੀ ਸਾਹਿਤ ਦਾ ਜਿਹੜੇ ਕਿ ਇੱਕ ਮੌਲਿਕ ਰੂਪ ਆ ਅਤੇ ਇਸ ਦਾ ਪਹਿਲਾ ਰੂਪ ਆ ਜਿਹੜੇ ਕਿ ਲੋਕਵਾਰ ਆ। ਵਾਰ ਕਾਵਿ ਨੂੰ ਪਹਿਲਾਂ ਕਹਿੰਦੇ ਸੀ ਲੋਕਵਾਰ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਦੀ ਬਿਰਤੀ ਅਧਿਆਤਮਿਕਤਾ ਵੱਲ ਮੋੜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਕਿ ਵਾਰ ਕਾਵਿ ਦੀ ਬਿਰਤੀ ਨੂੰ ਅਧਿਆਤਮਿਕਤਾ ਵੱਲ ਜੋੜਿਆ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਦੀ ਰਚਨਾ ਕੀਤੀ ਹੈ, ਜਿਹੜੀ ਪੰਜਾਬੀ ਸਾਹਿਤ ਦੀ ਸਭ ਤੋਂ ਉੱਤਮ ਰਚਨਾ ਮੰਨੀ ਜਾਂਦੀ ਹੈ ਵਾਰ ਕਾਵਿ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ। ਅਤੇ ਇਸ ਤਰ੍ਹਾਂ ਵਾਰ ਕਾਵਿ ਦੇ ਜਿਹੜੇ ਕਿ ਵਾਰ ਕਾਵਿ ਆ ਤਿੰਨ ਪੜਾਵਾਂ ਦੇ ਵਿੱਚੋਂ, ਲੋਕਵਾਰ, ਅਧਿਆਤਮਕ ਵਾਰ ਅਤੇ ਇਤਿਹਾਸਿਕ ਵਾਰਾਂ ਦੇ ਵਿੱਚੋਂ ਲੰਘਿਆ। ਅਧਿਆਤਮਿਕ ਵਾਰਾਂ ਜਿਹੜੀਆਂ ਕਿ ਹੈਗੀਆਂ ਨੇ 22। ਅਤੇ ਵਾਰ ਰੂਪ ਦੇ ਵਿੱਚ ਹਮੇਸ਼ਾ ਦੋ ਵਿਰੋਧੀ ਜੁੱਟ ਪੇਸ਼ ਕੀਤੇ ਜਾਂਦੇ ਨੇ, ਮਤਲਬ ਕਿ ਵਾਰ ਦੇ ਵਿੱਚ ਦੋ ਵਿਰੋਧੀ ਜੁੱਟਾਂ ਨੂੰ ਪੇਸ਼ ਕਰਿਆ ਜਾਂਦਾ। ਇਹਦੇ ਵਿੱਚ ਪੰਜਾਬੀ ਵਾਰ ਦਾ ਪ੍ਰਮੁੱਖ ਜਿਹੜਾ ਪਛਾਣ ਚਿੰਨ੍ਹ ਇਸ ਦਾ ਵੀਰ ਰਸ ਦੀ ਪ੍ਰਧਾਨਤਾ ਹੋਣਾ। ਵਾਰ ਕਾਵਿ ਦੇ ਵਿੱਚ ਸਭ ਤੋਂ ਜ਼ਿਆਦਾ ਰਸ ਪ੍ਰਧਾਨ ਹੁੰਦਾ ਵੀਰ ਰਸ, ਵੀਰਤਾ। ਅਤੇ ਵਾਰ ਦੇ ਵਿੱਚ ਦੋ ਧਿਰਾਂ ਦੇ ਵਿੱਚ ਜਿਹੜੇ ਕਿ ਆਪਸੀ ਸੰਘਰਸ਼ ਨੂੰ ਇਹਦੇ ਵਿੱਚ ਬਿਆਨ ਕੀਤਾ ਜਾਂਦਾ, ਜਿਵੇਂ ਚੰਡੀ ਦੀ ਵਾਰ ਦੇ ਵਿੱਚ ਰਾਖਸ਼ਾਂ ਅਤੇ ਦੁਰਗਾ ਦੇਵੀ ਦੇ ਵਿਚਕਾਰ ਆ, ਠੀਕ ਹੈ, ਅਤੇ ਜਿਹਦੇ ਵਿੱਚ ਨੇਕੀ ਦੀ ਜਿੱਤ ਹੁੰਦੀ ਆ, ਬਦੀ ਦੀ ਹਾਰ ਹੁੰਦੀ ਆ। ਅਤੇ ਅਧਿਆਤਮਿਕ ਵਾਰਾਂ ਜਿਹੜੇ ਕਿ ਉਹਦੇ ਵਿੱਚ ਵੀਰ ਰਸ ਨਹੀਂ, ਉਹ ਅਧਿਆਤਮਕ ਪੜਾਅ ਦੀਆਂ ਨੇ, ਧਾਰਮਿਕ ਪੜਾਅ। ਅਤੇ ਲੋਕ ਵਾਰਾਂ ਅਤੇ ਇਤਿਹਾਸਿਕ ਵਾਰਾਂ ਬਿਰਤਾਂਤ ਹੁੰਦਾ ਇਹਨਾਂ ਦੇ ਵਿੱਚ, ਅਤੇ ਇਹ ਤਤਕਾਲੀ ਯਥਾਰਥ ਨੂੰ ਗਲਪ ਬਿੰਬਾਂ ਰਾਹੀਂ ਜਿਹੜੇ ਕਿ ਇਹਨਾਂ ਵਿੱਚ ਪੇਸ਼ ਕੀਤਾ ਜਾਂਦਾ। ਅਧਿਆਤਮਿਕ ਵਾਰਾਂ ਜਿਹੜੇ ਕਿ ਬਿਰਤਾਂਤ ਮੁਕਤ ਹੁੰਦੀਆਂ ਨੇ ਅਤੇ ਇਹਨਾਂ ਵਿਚਲੇ ਜਿਹੜੇ ਕਿ ਸ਼ਲੋਕ ਅਧਿਆਤਮਿਕ ਵਾਰਾਂ ਵਿਚਲੇ ਤਤਕਾਲੀਨ ਸਮਾਜਿਕ ਯਥਾਰਥ ਨੂੰ ਪੇਸ਼ ਕਰਦੇ ਨੇ ਅਤੇ ਉਸ ਸਮੇਂ ਦੇ ਮਤਲਬ ਕਿ, ਅਤੇ ਪੌੜੀਆਂ ਅਮੂਰਤ ਸੰਬੰਧਾਂ ਨੂੰ ਜਿਹੜੀਆਂ ਕਿ ਅਧਿਆਤਮਿਕ ਵਾਰਾਂ ਦੇ ਵਿੱਚ ਹੁੰਦੀਆਂ ਨੇ। ਅਮੂਰਤ ਭਾਵ ਕਿ ਜਿਹਦੀ ਕੋਈ ਮੂਰਤ ਨਾ ਹੋਵੇ। ਅਤੇ ਲੋਕ ਇਤਿਹਾਸਿਕ ਵਾਰ ਆ ਜਿਹੜੇ ਕਿ ਮਨੁੱਖ ਕੇਂਦਰਿਤ ਹੁੰਦੇ ਨੇ, ਮਤਲਬ ਕਿ ਜਿਹੜੇ ਲੋਕ ਇਤਿਹਾਸਿਕ ਵਾਰਾਂ ਹੁੰਦੀਆਂ ਨੇ ਉਹਨਾਂ ਵਿੱਚ ਮਨੁੱਖ ਸੈਂਟਰ ਦੇ ਵਿੱਚ ਹੁੰਦਾ, ਮਨੁੱਖ ਕੇਂਦਰਿਤ ਹੁੰਦੀਆਂ ਨੇ। ਅਤੇ ਅਧਿਆਤਮਿਕ ਵਾਰਾਂ ਜਿਹੜੇ ਕਿ ਪਰਮਾਤਮਾ ਕੇਂਦਰਿਤ ਹੁੰਦੀਆਂ ਨੇ, ਬ੍ਰਹਮ ਕੇਂਦਰਿਤ, ਉਹਦੇ ਵਿੱਚ ਪਰਮਾਤਮਾ ਨੂੰ ਮੁੱਖ ਰੱਖਿਆ ਜਾਂਦਾ। ਅਤੇ ਲੋਕ ਇਤਿਹਾਸਿਕ ਵਾਰ ਦਾ ਨਾਇਕ ਜਿਹੜੇ ਕਿ ਮਾਰਦਾ, ਮਰਦਾ, ਦੁੱਖ ਦਿੰਦਾ ਅਤੇ ਪਾਉਂਦਾ। ਜਿਹੜੇ ਲੋਕ ਇਤਿਹਾਸਿਕ ਵਾਰਾਂ ਨੇ ਉਹਨਾਂ ਦਾ ਜਿਹੜਾ ਨਾਇਕ ਹੁੰਦਾ ਉਹ ਮਾਰਦਾ ਵੀ ਆ, ਮਰਦਾ ਵੀ ਹੈ ਅਤੇ ਦੁੱਖ ਦਿੰਦਾ ਅਤੇ ਪਾਉਂਦਾ। ਪਰ ਅਧਿਆਤਮਿਕ ਵਾਰਾਂ ਦਾ ਜਿਹੜੇ ਕਿ ਨਾਇਕ ਹੈ ਉਹ ਅਮੂਰਤ, ਅਗਮ, ਅਗੋਚਰ ਪਰਮਾਤਮਾ ਸੰਬੰਧੀ ਨੇ ਅਤੇ ਉਹ ਰਹੱਸ ਦਾ ਵਿਸ਼ਾ ਹੁੰਦੇ ਨੇ ਅਧਿਆਤਮਿਕ ਵਾਰਾਂ।
ਅਧਿਆਤਮਕ, ਇਤਿਹਾਸਿਕ ਅਤੇ ਲੋਕ ਵਾਰਾਂ ਤਿੰਨਾਂ ਦੀ ਪ੍ਰਮੁੱਖ ਪਛਾਣ ਮਹਿਮਾ ਮੁੱਖ ਹੋਣਾ ਅਤੇ ਉਹ ਆਪੋ ਆਪਣੇ ਨਾਇਕ ਦੀ ਜਿਹੜੇ ਕਿ ਮਹਿਮਾ ਕਰਦੀਆਂ ਨੇ। ਇਹ ਤਾਂ ਸਿਰਫ ਸਾਰਾ ਹੋ ਗਿਆ ਜਾਣ ਪਛਾਣ ਦੇ ਵਿੱਚ। ਅਤੇ ਜਿਵੇਂ ਤੁਸੀਂ ਹੈਡਿੰਗ ਕੱਢ ਸਕਦੇ ਹੋ ਜਾਣ ਪਛਾਣ ਅਤੇ ਵਾਰ ਕਾਵਿ ਦੇ ਤਿੰਨ ਪੜਾਅ, ਇਹ ਦੋ ਹੈਡਿੰਗ ਬਣਾ ਸਕਦੇ ਹੋ ਇੱਥੋਂ। ਉਸ ਤੋਂ ਅੱਗੇ ਵਾਰ ਦੀ ਪਰਿਭਾਸ਼ਾ। ਹਾਂਜੀ, ਵਾਰ ਇੱਕ ਅਜਿਹਾ ਕਾਵਿ ਰੂਪ ਆ ਜਿਸ ਦੇ ਵਿੱਚ ਦੇਸ਼, ਕੌਮ ਜਾਂ ਧਰਮ ਲਈ ਜੰਗ ਦੇ ਮੈਦਾਨ ਦੇ ਵਿੱਚ ਜੂਝਦਿਆਂ ਜਿੱਤ ਪ੍ਰਾਪਤ ਕਰਨ ਜਾਂ ਸ਼ਹੀਦ ਹੋਣ ਵਾਲੇ ਸੂਰਮੇ ਦੀ ਸੂਰਮਗਤੀ ਨੂੰ ਵਿਸ਼ੇਸ਼ ਪ੍ਰਕਾਰ ਦੀ ਛੰਦਾਬੰਦੀ, ਉਹਦੇ ਜੋਸ਼ ਭਰੀ ਭਾਸ਼ਾ, ਉਸ ਦੇ ਜੋਸ਼ ਭਰੀ ਭਾਸ਼ਾ, ਵੰਨ ਸੁਵੰਨੇ ਅਲੰਕਾਰਾਂ, ਬਿੰਬ ਸਿਰਜਣਾ ਰਾਹੀਂ ਪੇਸ਼ ਕੀਤਾ ਜਾਂਦਾ, ਜਿਹਦੇ ਵਿੱਚ ਵੀਰ ਰਸ ਪ੍ਰਧਾਨ ਹੁੰਦਾ ਅਤੇ ਜਿਸ ਦੇ ਨਾਲ ਸਰੋਤਿਆਂ ਵਿੱਚ ਜਿਹੜੇ ਕਿ ਵਾਰ ਨੂੰ ਪੜ੍ਹ ਕੇ ਜੋਸ਼ ਪੈਦਾ ਹੁੰਦਾ ਅਤੇ ਉਹਨਾਂ ਦਾ ਜੰਗ ਦੇ ਮੈਦਾਨ ਦੇ ਵਿੱਚੋਂ ਜੂਝਣ ਲਈ ਜਿਹੜੇ ਕਿ ਖੂਨ ਖੌਲਣ ਲੱਗ ਪੈਂਦਾ। ਅਤੇ ਇਸ ਦੇ ਉਲਟ ਜਿਹੜੇ ਕਿ ਅਧਿਆਤਮਕ ਵਾਰਾਂ ਦੇ ਵਿੱਚ ਸ਼ਾਂਤ ਰਸ ਪ੍ਰਧਾਨ ਹੁੰਦੀਆਂ ਨੇ। ਜਿਹੜੀਆਂ ਧਾਰਮਿਕ ਵਾਰਾਂ ਹੁੰਦੀਆਂ ਨੇ, ਅਧਿਆਤਮਕ ਵਾਰਾਂ ਜਿਵੇਂ 22 ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਤਾਂ ਉਹਨਾਂ ਦੇ ਵਿੱਚ ਸ਼ਾਂਤ ਰਸ ਪ੍ਰਧਾਨ ਆ। ਅਤੇ ਜਿਹੜੀਆਂ ਹੈਗੀਆਂ ਦੂਜੀਆਂ ਵਾਰਾਂ ਅਤੇ ਉਹਨਾਂ ਦੇ ਵਿੱਚ ਹੈਗਾ ਵੀਰ ਰਸ। ਅੱਗੇ ਹੈਗੇ ਨੇ ਵਾਰ ਦੇ। ਅਤੇ ਵਾਰ ਕਾਵਿ ਦਾ ਤੁਸੀਂ ਇਹਦਾ ਸ਼ਾਬਦਿਕ ਅਰਥ ਵੀ ਲਿਖ ਸਕਦੇ ਹੋ ਤੱਤਾਂ ਤੋਂ ਪਹਿਲਾਂ, ਵਾਰ ਕਾਵਿ ਦੇ ਤੱਤ ਲਿਖਣ ਤੋਂ ਪਹਿਲਾਂ। ਅਤੇ ਇੱਕ ਇਹ ਵੀ ਥੋੜ੍ਹੀ ਜਾਣਕਾਰੀ ਹੋਣੀ ਚਾਹੀਦੀ ਤੁਹਾਨੂੰ, ਜਿਹੜੇ ਕਿ ਅਧਿਆਤਮਕ ਵਾਰਾਂ ਨੇ ਉਹ 22 ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ, ਜਿਨ੍ਹਾਂ ਦੇ ਵਿੱਚੋਂ 21 ਵਾਰਾਂ ਤਾਂ ਹੈਗੀਆਂ ਨੇ ਗੁਰੂਆਂ ਦੀਆਂ ਅਤੇ ਜਿਹੜੀ 22ਵੀਂ ਵਾਰ ਉਹ ਸੱਤੇ ਅਤੇ ਬਲਵੰਡ ਦੀ ਵਾਰ ਆ, ਸੱਤੇ ਅਤੇ ਬਲਵੰਡ ਦੀ ਵਾਰ ਆ 22ਵੀਂ ਵਾਰ। ਇਹ ਹੈਗੀਆਂ ਨੇ ਜਿਹੜੇ ਕਿ ਬਾਕੀ 21 ਵਾਰਾਂ ਗੁਰੂਆਂ ਦੇ ਨੇ, ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 3 ਵਾਰਾਂ, ਗੁਰੂ ਅਮਰਦਾਸ ਜੀ ਦੀਆਂ 4 ਵਾਰਾਂ, ਸ਼੍ਰੀ ਗੁਰੂ ਰਾਮਦਾਸ ਜੀ ਦੀਆਂ 8 ਵਾਰਾਂ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ 9 ਵਾਰਾਂ ਅਤੇ ਕੁੱਲ ਹੋ ਗਿਆ 21। ਅਤੇ ਜਿਹੜੀ 22 ਨੰਬਰ ਵਾਲੀ ਵਾਰ ਆ ਉਹ ਸੱਤਾ ਅਤੇ ਬਲਵੰਡ ਦੀ ਵਾਰ ਆ। ਹਾਂਜੀ, ਇਹਦੇ ਵਿੱਚ ਤੁਸੀਂ ਵਾਰ ਕਾਵਿ ਦੇ ਜਿਹੜੇ ਕਿ ਇਹਦੇ ਸ਼ਾਬਦਿਕ ਅਰਥ ਉਹ ਵੀ ਦੱਸ ਸਕਦੇ ਹੋ, ਬਟ ਇਹਨਾਂ ਦੇ ਵਿੱਚ ਇਹ ਕਿ ਅਲੱਗ-ਅਲੱਗ ਰਾਈਟਰ ਨੇ ਅਲੱਗ-ਅਲੱਗ ਵਿਊ ਦਿੱਤੇ ਨੇ, ਜਿਵੇਂ ਪ੍ਰੋਫੈਸਰ ਪ੍ਰੀਤਮ ਸਿੰਘ ਅਤੇ ਪ੍ਰੋਫੈਸਰ ਪਿਆਰਾ ਸਿੰਘ ਪਦਮ, ਇਹ ਕਹਿੰਦੇ ਨੇ ਕਿ ਵੀਰ ਕਾਵਿ ਦੀ ਉਤਪਤੀ ਅਤੇ ਵਿਕਾਸ ਵਿੱਚ ਵਾਰ ਦੇ ਸ਼ਾਬਦਿਕ ਅਰਥਾਂ ਬਾਰੇ ਕਾਫੀ ਇਹਨਾਂ ਨੇ ਜਾਣਕਾਰੀ ਦਿੱਤੀ ਗਈ ਹੈ। ਵਾਰ ਸ਼ਬਦ ਸੰਸਕ੍ਰਿਤ ਦੇ ਵਰੀ ਧਾਤੂ ਤੋਂ ਲਿਖਿਆ, ਵਰੀ ਧਾਤੂ ਤੋਂ ਬਣਿਆ। ਵਾਰ ਸ਼ਬਦ ਸੰਸਕ੍ਰਿਤ ਦੇ ਵਰੀ ਧਾਤੂ ਤੋਂ ਬਣਿਆ, ਜਿਸ ਦਾ ਅਰਥ ਹੈਗਾ ਵੈਰੀ, ਦੁਸ਼ਮਣ ਜਾਂ ਬਹਾਦਰ। ਅਤੇ ਊਂ ਆਪਾਂ ਵਾਰ ਕਾਵਿ ਦਾ ਅਰਥ ਲੈ ਸਕਦੇ ਹਾਂ ਕਿ ਵਾਰ ਕਰਨਾ ਜਾਂ ਵਾਰ ਰੋਕਣ ਵਾਲਾ। ਦੂਜਾ ਅਰਥ ਇਹਦਾ ਸਮੂਹ ਵੀ ਆ, ਜਿਸ ਨੂੰ ਪੰਜਾਬੀ ਦੇ ਵਿੱਚ ਆਪਾਂ ਵਾਹਰ ਕਿਹਾ ਜਾਂਦਾ। ਤਾਂ ਤੀਜਾ ਅਰਥ ਹੈ ਜਿਹੜੇ ਕਿ ਵਰਜਨਾ ਜਾਂ ਰੋਕਣਾ ਵੀ ਆ, ਜਿਵੇਂ ਕਿ ਹਮਲੇ ਧਾਵੇ ਤੋਂ ਰੋਕਥਾਮ ਜਾਂ ਸੁਰੱਖਿਆ ਦਾ ਯਤਨ ਕਰਨਾ, ਠੀਕ ਹੈ, ਇਹਨੂੰ ਵੀ ਵਾਰ ਦਾ ਨਾਂ ਦਿੱਤਾ ਗਿਆ। ਅਤੇ ਵਾਰ ਦਾ ਚੌਥਾ ਅਰਥ ਹੁੰਦਾ ਵਾਰ-ਵਾਰ ਦੁਹਰਾਉਣਾ। ਅਤੇ ਢਾਡੀ ਲੋਕ ਸੂਰਮਗਤੀ ਦੀਆਂ ਕਥਾਵਾਂ ਨੂੰ ਵਾਰ-ਵਾਰ ਦੁਹਰਾ ਕੇ ਸੁਣਾਉਂਦੇ ਸੀ, ਜਿਸ ਕਰਕੇ ਇਹਦਾ ਨਾਮ ਕੀ ਪੈ ਗਿਆ? ਵਾਰ ਪੈ ਗਿਆ। ਅਤੇ ਵਾਰ ਦਾ ਪੰਜਵਾਂ ਅਰਥ ਹੁੰਦਾ ਵਾਰ, ਭਾਵ ਕਿ ਦਰਵਾਜ਼ਾ। ਮਾਲਵੇ ਵਿੱਚ ਇਹ ਸ਼ਬਦ ਹਾਲੇ ਵੀ ਵਰਤਿਆ ਜਾਂਦਾ ਅਤੇ ਇਹ ਸ਼ਬਦ ਰਿਗਵੇਦ ਦੇ ਵਿੱਚ ਇਸੇ ਅਰਥ ਦੇ ਵਿੱਚ ਵਰਤਿਆ ਗਿਆ। ਢਾਡੀ ਜਾਂ ਭੱਟ ਲੋਕ ਸੂਰਮਿਆਂ ਦੇ ਦਰਵਾਜ਼ੇ 'ਤੇ ਖਲੋ ਕੇ ਵੀਰਤਾ ਭਰਪੂਰ ਗੀਤਾਂ ਦਾ ਉਚਾਰਨ ਕਰਦੇ ਸੀ, ਜਿਸ ਕਰਕੇ ਇਹਦਾ ਨਾਮ ਕੀ ਪੈ ਗਿਆ? ਵਾਰ ਪੈ ਗਿਆ। ਅਤੇ ਛੇਵਾਂ ਅਰਥ ਇਹਦਾ ਵਾਰ ਹੱਠ, ਭਾਵ ਕਿ ਰਾਜਸਥਾਨ ਦੇ ਵਿੱਚ ਵਾਰ ਹੱਠ ਨਾਮ ਇੱਕ ਭੱਟ ਜਾਤੀ ਸੀ, ਜੋ ਆਪਣੇ ਸੁਆਮੀ ਦੇ ਦਰਾਂ 'ਤੇ ਪ੍ਰਸ਼ੰਸਾ ਦੇ ਗੀਤ ਗਾਉਂਦੇ ਅਤੇ ਹੱਟ ਕਰਕੇ ਇਨਾਮ ਪ੍ਰਾਪਤ ਕਰਦੇ ਸੀ, ਜਿਸ ਕਰਕੇ ਇਹਦਾ ਨਾਮ ਵਾਰ ਪੈ ਗਿਆ। ਮਤਲਬ ਕਿ ਇਹਦੇ ਜਿਹੜੇ ਕਿ ਅਲੱਗ-ਅਲੱਗ ਸ਼ਬਦੀ ਅਰਥ ਦੱਸੇ ਹੋਏ ਨੇ। ਵੈਸੇ ਤੁਸੀਂ ਇੰਨਾ ਕੁ ਜਸਟ ਯਾਦ ਕਰ ਲੈਣਾ ਕਿ ਵਾਰ ਕਾਵਿ ਦਾ ਬਰੀ ਧਾਤੂ ਤੋਂ ਲਿਆ ਗਿਆ ਸ਼ਬਦ ਆ ਸੰਸਕ੍ਰਿਤ ਦੇ, ਜਿਸ ਦਾ ਅਰਥ ਹੈਗਾ ਵਾਰ ਕਰਨਾ, ਠੀਕ ਹੈ। ਅੱਗੇ ਹੈਗੇ ਨੇ ਵਾਰ ਦੇ ਤੱਤ। ਹਾਂਜੀ, ਵਾਰ ਦਾ ਵਿਸ਼ਾ ਅਤੇ ਰੂਪ ਸਾਹਿਤ ਦੇ ਦੂਜੇ ਰੂਪਾਂ ਨਾਲੋਂ ਬਹੁਤ ਭਿੰਨ ਹੈ ਅਤੇ ਇਹਨਾਂ ਗੁਣਾਂ ਦੀ ਸਫਲਤਾ ਕਿਸੇ ਵਾਰ ਨੂੰ ਜਿਹੜੇ ਕਿ ਸਫਲ ਬਣਾ ਸਕਦੀ ਹੈ। ਅਗਰ ਇਹ ਜਿਹੜੇ ਸਾਰੇ ਗੁਣ ਹੋਣਗੇ। ਪਹਿਲਾ ਮਨੋਰਥ ਜਾਂ ਉਦੇਸ਼। ਲੋਕ ਵਾਰਾਂ ਅਤੇ ਇਤਿਹਾਸਿਕ ਵਾਰ ਦਾ ਮੁੱਖ ਉਦੇਸ਼ ਰੱਖ ਕੇ ਹੀ ਜਿਹੜੇ ਕਿ ਉਹਨੂੰ ਪੇਸ਼ ਕੀਤਾ ਜਾਂਦਾ। ਮਨੋਰਥ ਹੋ ਗਿਆ ਉਦੇਸ਼। ਭਾਰਤੀ ਮਹਾਂਕਾਵਿ ਵਾਂਗੂ ਸੰਬੰਧਿਤ ਜਿਹੜੇ ਨਾਇਕ ਨਾਇਕਾ ਦੀ ਵੀਰਤਾ ਜਾਂ ਜਸ ਇੱਕ ਅਜਿਹੀ ਲੈਅ ਜਾਂ ਹੇਕ ਦੇ ਵਿੱਚ ਗਾਉਣਾ ਹੁੰਦਾ, ਠੀਕ ਹੈ, ਜਿਹਦੇ ਨਾਲ ਪਾਠਕ ਅਤੇ ਸਰੋਤਿਆਂ ਦੇ ਵਿੱਚ ਇੱਕ ਅਨੋਖਾ ਜੋਸ਼ ਹੁੰਦਾ, ਅਨੋਖਾ ਜੋਸ਼ ਉਤਸ਼ਾਹ ਉਹਨੂੰ ਮਹਿਸੂਸ ਹੋਣਾ ਅਤੇ ਉਸ ਨੂੰ ਇੱਕ ਆਦਰਸ਼ ਸੂਰਮਾ ਸਵੀਕਾਰ ਕਰਨ ਲੱਗ ਪੈਣ। ਮਤਲਬ ਕਿ ਜਿਹੜੀ ਕਿ ਲੋਕ ਵਾਰ ਅਤੇ ਇਤਿਹਾਸਿਕ ਵਾਰ ਨੂੰ ਜਦੋਂ ਪੇਸ਼ ਕੀਤਾ ਜਾਂਦਾ ਤਾਂ ਉਸ ਢੰਗ ਦੇ ਨਾਲ ਪੇਸ਼ ਕੀਤਾ ਜਾਂਦਾ ਤਾਂ ਕਿ ਜਿਹੜੀ ਨਾਇਕ ਦੀ ਵੀਰਤਾ, ਉਹਦੀ ਵੀਰਤਾ ਨੂੰ ਦੇਖ ਕੇ ਜਾਂ ਸੁਣ ਕੇ, ਠੀਕ ਹੈ, ਪਾਠਕ ਅਤੇ ਸਰੋਤਿਆਂ ਦੇ ਵਿੱਚ ਇੱਕ ਨਵਾਂ ਉਤਸ਼ਾਹ ਉਹ ਮਹਿਸੂਸ ਕਰਨ ਅਤੇ ਉਹ ਜਿਹੜੇ ਕਿ ਇੱਕ ਜਿਹੜਾ ਨਾਇਕ ਹੈ ਉਹਨੂੰ ਇੱਕ ਆਦਰਸ਼ ਸੂਰਮਾ ਜਿਹੜੇ ਕਿ ਮੰਨਣ ਅਤੇ ਉਸ ਦੀ ਤਰ੍ਹਾਂ ਹੀ ਦੁਸ਼ਮਣਾਂ ਨਾਲ ਜੰਗ ਲੜਨ ਅਤੇ ਲੜ ਮਰਨ ਲਈ ਤਿਆਰ ਹੋ ਜਾਣ। ਅਤੇ ਪੁਰਾਣੇ ਸਮੇਂ ਦੇ ਵਿੱਚ ਰਾਜਿਆਂ ਮਹਾਰਾਜਿਆਂ ਵਿੱਚ ਆਮ ਤੌਰ 'ਤੇ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ ਅਤੇ ਉਹਨਾਂ ਨੇ ਆਪਣੇ ਦਰਬਾਰ ਦੇ ਵਿੱਚ ਵਾਰਾਂ ਗਾਉਣ ਵਾਲੇ ਢਾਡੀ ਰੱਖੇ ਹੋਏ ਹੁੰਦੇ ਸੀ ਤਾਂ ਕਿ ਉਹਨਾਂ ਦੇ ਵਿੱਚ ਜਿਹੜੇ ਕਿ ਜੋਸ਼ ਪੈਦਾ ਹੋ ਸਕੇ, ਜੋ ਕਿ ਲੜਾਈ ਲਈ ਚੜ੍ਹਾਈ ਕਰ ਰਹੀਆਂ ਫੌਜਾਂ ਨੂੰ ਅਣਖੀਲੇ ਯੋਧਿਆਂ ਦੀਆਂ ਵਾਰਾਂ ਹੇਕਾਂ ਲਾ ਕੇ ਸੁਣਾਉਂਦੇ ਸੀ, ਜਿਹਦੇ ਨਾਲ ਫੌਜਾਂ ਦੇ ਸਿਪਾਹੀ ਦੁਸ਼ਮਣਾਂ ਵਿਰੁੱਧ ਲੜਨ ਅਤੇ ਕੁਰਬਾਨੀ ਕਰਨ ਲਈ ਤਿਆਰ ਬਰ ਤਿਆਰ ਹੋ ਜਾਂਦੇ ਸੀ। ਇੱਕ ਜੋਸ਼ ਦੇ ਨਾਲ ਫਿਰ ਉਹ ਲੜਦੇ ਸੀ। ਅੱਗੇ ਪਾਤਰ ਚਿੱਤਰਣ। ਹਾਂਜੀ, ਸੂਰਮਿਆਂ ਦੇ ਕਾਰਨਾਮੇ, ਮਤਲਬ ਕਿ ਉਹਨਾਂ ਦੇ ਜਿਹੜੇ ਕਿ ਕਾਰਵਾਈਆਂ ਜਿੰਨੀ ਸੂਖਮਤਾ ਬਰੀਕੀ ਨਾਲ ਪੇਸ਼ ਕੀਤੇ ਜਾਣਗੇ, ਉਨੀ ਹੀ ਵਾਰ ਆ ਜਿਹੜੇ ਕਿ ਸਫਲ ਹੋਊਗੀ। ਨਾਇਕ ਦੀ ਸੂਰਮਗਤੀ ਬਹਾਦਰੀ ਨੂੰ ਪੇਸ਼ ਕਰਨ ਦੇ ਲਈ ਪ੍ਰਤੀ ਨਾਇਕ ਅਤੇ ਵਿਰੋਧੀ ਸੈਨਿਕਾਂ ਦੀ ਵੀਰਤਾ, ਦਲੇਰੀ, ਯੁੱਧ ਕਲਾ ਵਿੱਚ ਨਿਪੁੰਨਤਾ ਨੂੰ ਵੀ ਪੂਰੀ ਥਾਂ ਇਹਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ।
ਅਤੇ ਅੱਗੇ ਹੈਗਾ ਵਾਤਾਵਰਣ ਜਾਂ ਦ੍ਰਿਸ਼ ਵਰਣਨ। ਹਾਂਜੀ, ਵਾਰ ਦਾ ਵਿਸ਼ਾ ਜੰਗ ਯੁੱਧ ਹੋਣ ਕਰਕੇ ਇਸ ਦਾ ਵਾਤਾਵਰਣ ਅਸਧਾਰਨ ਹੁੰਦਾ। ਫੌਜਾਂ ਦੇ ਚੜ੍ਹਾਈ, ਬਹਾਦਰਾਂ ਦੀ ਜੰਗੀ ਪੁਸ਼ਾਕਾਂ, ਸਰੀਰਕ ਡੋਲ, ਡੀਲ ਡੋਲ, ਨਾਅਰੇ, ਲਲਕਾਰੇ, ਹੁੰਗਾਰੇ, ਸ਼ਸਤਰਾਂ ਦੀ ਚਮਕ ਦਮਕ, ਰਣ ਭੂਮੀ ਵਿੱਚ ਕੱਟ ਵੱਢ, ਲਹੂ ਮਿੱਝ ਦੇ ਨਜ਼ਾਰੇ, ਜੋਗਣੀਆਂ, ਭੂਤਨੀਆਂ, ਲਹੂ ਦੀ ਖੱਪਰਾਂ 'ਤੇ ਕਲਪਿਤ ਨਿਰੂਪਣ, ਇੱਲਾਂ, ਕਾਵਾਂ, ਗਿਰਝਾਂ ਦੇ ਝਪਟੇ, ਯੋਧਿਆਂ ਦੇ ਵਾਰ ਪ੍ਰਤੀਵਾਰ, ਤੋਪਾਂ, ਤੁਫੰਗਾਂ ਦੀ ਗੜਗੜਾਹਟ, ਗੁੱਜਰਾਂ, ਬਰਛੀਆਂ, ਤਲਵਾਰਾਂ, ਤੀਰਾਂ, ਢਾਲਾਂ ਦੇ ਕਰਤੱਬ, ਜੰਗੀ ਯੋਧਿਆਂ ਦੀ ਕੜਕੁੱਠ ਵਾਰ ਦੇ ਜੰਗੀ ਵਾਤਾਵਰਣ ਨੂੰ ਪੇਸ਼ ਕਰਨ ਦੇ ਵਿੱਚ ਇਹ ਜਿਹੜੇ ਕਿ ਆਪਣਾ ਯੋਗਦਾਨ ਪਾਉਂਦੇ ਨੇ ਅਤੇ ਇਹ ਵਾਰ ਨੂੰ ਪ੍ਰਭਾਵਸ਼ਾਲੀ ਬਣਾਉਂਦੇ ਨੇ ਅਤੇ ਇਸ ਤਰ੍ਹਾਂ ਉਹਨਾਂ ਦੇ ਵੀਰਤਾ ਦਾ ਸੰਚਾਰ ਕਰਨ ਦੇ ਉਦੇਸ਼ ਨੂੰ ਇਹਨਾਂ ਰਾਹੀਂ ਖੂਬ ਪੇਸ਼ ਕੀਤਾ ਜਾਂਦਾ। ਅੱਗੇ ਹੈ ਅਗਲਾ ਹੈਡਿੰਗ ਆ ਜਾਊਗਾ ਛੰਦਾਬੰਦੀ। ਵਾਰ ਪੌੜੀਆਂ ਵਿੱਚ ਲਿਖੀ ਜਾਂਦੀ ਹੈ, ਜੋ ਕਿ ਮਾਤਰਾ ਅਤੇ ਤੁਕਾਂ ਦੇ ਵਾਧੇ ਘਾਟੇ ਦੇ ਨਾਲ ਕਈ ਪ੍ਰਕਾਰ ਦੀ ਹੋ ਜਾਂਦੀ ਹੈ। ਨਿਸ਼ਾਨੀ ਅਤੇ ਸ਼ਿਖੰਡੀ ਛੰਦ ਵਾਰਾਂ ਦੀਆਂ ਪੌੜੀਆਂ ਲਈ ਬਹੁਤ ਹੀ ਢੁਕਵੇਂ ਮੰਨੇ ਜਾਂਦੇ ਨੇ, ਸਿਰਖੰਡੀ ਅਤੇ ਨਿਸ਼ਾਨੀ ਛੰਦ। ਅੱਗੇ ਹੈਗਾ ਬੋਲੀ। ਵਾਰ ਦੀ ਬੋਲੀ ਜਿਹੜੀ ਕਿ ਬੜੀ ਅਨੋਖੀ ਕਿਸਮ ਦੀ ਹੁੰਦੀ ਆ, ਜੋਸ਼ੀਲੀ ਬੋਲੀ ਹੋਣੀ ਚਾਹੀਦੀ ਆ, ਮਜ਼ੇਦਾਰ ਕਾਫੀਆਂ, ਡੱਡਾ ਡਾੜਾ ਆਦਿ, ਖਰਵੇ ਸੁਰਾਂ ਦੀ ਖੜਖੜਾਹਟ, ਅਲੰਕਾਰ, ਜਾਨਦਾਰ ਅਲੰਕਾਰ, ਮਾਂਜਿਆ ਸਵਾਰਿਆ ਛੰਦ ਅਜਿਹੇ ਇਹਦੇ ਜ਼ਰੂਰੀ ਅੰਗ ਨੇ, ਜਿਨ੍ਹਾਂ ਨਾਲ ਵਾਰ ਦੇ ਵਿੱਚ ਰੂਪ ਜਿਹਦੇ ਕਹਿਣ ਦੇ ਵਾਂਗ ਘੂਗਰ ਵੱਜਦੀ ਹੈ, ਜੋ ਵਾਰ ਦੀ ਸਫਲਤਾ ਦੀ ਪਹਿਲੀ ਸ਼ਰਤ ਹੈ। ਅੱਗੇ ਹੈਗੇ ਨੇ ਅਲੰਕਾਰ ਅਤੇ ਬਿੰਬ। ਕਵੀ ਕਈ ਵਾਰ ਜੰਗ ਵਾਤਾਵਰਨ ਨੂੰ ਪੇਸ਼ ਕਰਨ ਲਈ ਵੰਨ ਸੁਵੰਨੇ ਅਲੰਕਾਰਾਂ, ਬਿੰਬਾਂ, ਸ਼ਬਦ ਚਿੱਤਰਾਂ, ਬੋਲ ਚਿੱਤਰਾਂ ਅਤੇ ਨਾਦ ਚਿੱਤਰਾਂ ਦੀ ਵਰਤੋਂ ਕਰਦਾ ਅਤੇ ਸੰਗੀਤ ਦੀ ਪੁੱਠ ਵਾਰ ਦੀ ਪਹਿਲੀ ਇਸਦੀ ਸ਼ਰਤ ਹੈ। ਰਸ, ਸਫਲ ਵਾਰ ਦਾ ਪ੍ਰਧਾਨ ਰਸ ਜਿਹੜੇ ਕਿ ਵੀਰ ਰਸ ਹੁੰਦਾ, ਭਾਵੇਂ ਇਹਦੇ ਵਿੱਚ ਰੌਦਰ ਰਸ, ਭਿਆਨਕ ਰਸ, ਬੀਭਤਸ ਰਸ, ਕਰੂਣਾ ਰਸ ਅਤੇ ਹਾਸ ਰਸ, ਬਾਕੀ ਰਸ ਵੀ ਪੇਸ਼ ਹੁੰਦੇ ਨੇ, ਪਰ ਇਹਦੇ ਵਿੱਚ ਪ੍ਰਧਾਨਤਾ ਜਿਹੜੀ ਕਿ ਵੀਰ ਰਸ ਦੀ ਹੁੰਦੀ ਹੈ। ਜਿਵੇਂ ਚੰਡੀ ਦੀ ਵਾਰ ਦੇ ਵਿੱਚੋਂ ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ ਰੋਹੇ ਰੋਹੇ ਰੋਹਲੇ, ਸ਼ੀਂਹਾਂ ਵਾਂਗੂ ਗੱਜਣ ਸਭੇ ਸੂਰਮੇ, ਤਨ ਤਨ ਕੈਬਰ ਛੱਡਣ ਦੁਰਗਾ ਸਾਹਮਣੇ। ਅਤੇ ਅਧਿਆਤਮਕ ਵਾਰਾਂ ਦੇ ਵਿੱਚ ਜਿਹੜੇ ਕਿ ਸ਼ਾਂਤ ਰਸ ਪ੍ਰਧਾਨ ਹੁੰਦਾ। ਪੰਜਾਬੀ ਦੇ ਵਿੱਚ ਸਿੱਖ ਗੁਰੂ ਸਾਹਿਬਾਂ ਅਤੇ ਭਾਈ ਗੁਰਦਾਸ ਜੀ ਨੇ ਅਧਿਆਤਮਕ ਵਾਰਾਂ ਦੀ ਰਚਨਾ ਕੀਤੀ ਹੈ। ਭਾਈ ਗੁਰਦਾਸ ਜੀ ਦੇ ਜਿਹੜੇ ਕਿ 39 ਵਾਰਾਂ ਦੀ ਰਚਨਾ ਕੀਤੀ ਹੈ ਸਿੱਖ ਗੁਰੂ ਸਾਹਿਬਾਨਾਂ ਦੁਆਰਾ ਜਿਹੜੇ ਕਿ 22। ਇਹ ਕੁਐਸਚਨ ਸੀ ਆਪਣਾ ਵੀਰ ਕਾਵਿ ਦੀਆਂ ਜਿਹੜੇ ਕਿ ਵਿਸ਼ੇਸ਼ਤਾਵਾਂ, ਪ੍ਰਕਿਰਤੀ, ਪਰਿਭਾਸ਼ਾ ਵਾਲਾ ਕੁਐਸਚਨ ਜਾਂ ਵੀਰ ਕਾਵਿ ਦੇ ਤੱਤ। ਅਤੇ ਅਗਲੀ ਵੀਡੀਓ 'ਚ ਆਪਾਂ ਲੈ ਕੇ ਆਵਾਂਗੇ ਵੀਰ ਕਾਵਿ ਦਾ ਨਿਕਾਸ ਤੇ ਵਿਕਾਸ ਵਾਲਾ ਕੁਐਸਚਨ, ਵਾਰ ਕਾਵਿ।